ਜੀ ਕਾਕਾ ਸਾਹਿਬ ਵਾਹਿਗੁਰੂ ਜੀ ਦੇ ਫਤਹਿ ਦਾਸ ਗੁਰਦੇ ਸਿੰਘ ਜ਼ਿਲ੍ਹਾ ਯੂਥ ਪ੍ਰਧਾਨ ਕਰੇਗਾ ਸਾਹਿਬ ਅੱਜ ਸਾਡੇ ਜ਼ਿਲ੍ਹੇ ਦੀ ਜਰਨਲਾਈਜ਼ਰ ਦੀ ਮੀਟਿੰਗ ਸੀਗੀ ਜਿਸ ਦੇ ਵਿੱਚ ਸਾਡੇ ਪਾਰਟੀ ਹਾਈ ਕਮਾਂਡ ਰੇਸ਼ਾ ਦੇ ਹਦਾਇਤਾਂ ਅਨੁਸਾਰ ਜਿਹੜੇ ਅੱਜ ਇਥੇ ਬੰਦੀ ਕਰ ਸਟਾਰ ਕੀਤਾ ਗਿਆ ਹੈ ਜਿਦੇ ਵਿੱਚ ਸਰਦਾਰ ਸ਼ੰਗਾਰ ਸਿੰਘ ਪਟਲਾਣਾ ਜ਼ਿਲ੍ਹਾ ਪ੍ਰਧਾਨ ਸਰਦਾਰ ਧਰਮ ਸਿੰਘ ਜੀ ਖਲਾਉਰ ਨੂੰ ਸੀਨੀਅਰ ਮੈਂਬਰ ਪ੍ਰਧਾਨ ਸਰਦਾਰ ਜਗਿੰਦਰ ਸਿੰਘ ਸੈਂਪਰਾ ਨੂੰ ਸੀਨੀਅਰ ਮੈਂਬਰ ਪ੍ਰਧਾਨ ਤੇ ਇਸ ਤੋਂ ਇਲਾਵਾ ਤਿੰਨ ਜਿਹੜਾ ਸੜਪ੍ਰਸਤ ਜਨਰਲ ਸਕੱਤਰ 11 ਜਥੇਬੰਦਕ ਸਕੱਤਰ ਇਸ ਤਰ੍ਹਾਂ ਮੈਂ ਸਾਥ ਜਥੇਬੰਦਕ ਸਕੱਤਰ ਇਸ ਤਰ੍ਹਾਂ ਲਾ ਕੇ ਅਹੁਦੇ ਦਾ ਦਰਜਾ ਅਹੁਦੇ ਦਿੱਤੇ ਗਏ ਹਨ ਤੇ ਅੱਜ ਉਹ ਅਰਜੀ ਨਾਲ ਦੇ ਨਾਲ ਕਸਾਰ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਸਰਦਾਰ ਗਿੰਦਰ ਸਿੰਘ ਹਰੀਪੁਰ ਨੇ ਸੀਨੀਅਰ ਵੀ ਪ੍ਰਧਾਨ ਸਰਦਾਰ ਪਰਮੋਦ ਸਿੰਘ ਹਰਮਨੋਂ ਲਾਇਆ ਗਿਆ ਹੈ ਨਾਲ ਹੀ ਥੋੜੇ ਜੀ ਦਿਨਾਂ ਵਿੱਚ ਯੂਥ ਨੀਗਰਾ ਢਾਂਚਾ ਜਿਹੜਾ ਦੀਆਂ ਨਿਯੁਕਤੀਆਂ ਆਉਣ ਵਾਲੇ ਦਿਨਾਂ ਵਿੱਚ ਘੱਟੋ ਘੱਟ 10 ਦਿਨਾਂ ਦੇ ਵਿੱਚ ਅਸੀਂ ਸਾਰੀਆਂ ਮੁਕੰਮਲ ਕਰ ਲਵਾਂਗੇ ਤੇ ਆਪਣੇ ਪਾਰਟੀ ਨੂੰ ਔਰ ਮਿਲੂ ਤੇ ਚੜ੍ਹਦੀ ਕਲਾ ਵਾਲੇ ਕੇ ਜਾਵਾਂਗੇ ਫਰਮੇ ਰਸਾਲਾ ਸਾਹਿਬ ਵਾਲੇ ਜਿਸ ਪਰ ਕਾ ਜੀ ਉਹ ਇੱਕ ਨਿਕਨ ਕਹ ਹਾਲ ਸਾਹ ਹੋਰ ਇਹੋ ਜਿਹੀ ਕਿਤੇ ਅੱਜ ਜਿਹੜੀ ਜਿਹੜਾ ਸਰਸਾ ਦੀ ਮੀਟਿੰਗ ਹੋਈ ਆ ਉਹ ਉਹ ਇਹ ਤੇ ਕੰਟੈਂਟਰ ਜਿਹੜੀ ਹਮਾਂ ਦਾ ਪੀ ਦੀ ਮੀਟਿੰਗ ਹੋਈ ਉਹ ਚਾਹਦਾ ਪੰਜਾਬੀ ਕਿ ਨਾ ਮਿਸਰੀ ਗਿਲੇ ਇਦਿ ਇ ਇੱਕ ਮੈਂਬਰੀ ਕਮੇਟੀ ਵੀ ਹੋਣਾ ਉਹ ਨਰਸਰੀ ਆਂ ਤਿਆਰ ਕੀਤੀ ਇਹ ਜਿਹਦੇ ਵਿੱਚ ਦਾਸ ਇਹ ਜਿਹੜਾ ਫਰਮ ਸਦਾ ਗਿਂਦਰ ਸਿੰਘ ਸੰਪਲ ਆ ਮੈਂ ਪੱਟਾਣਾ ਹੈ ਸਰਪ੍ਰਸਤ ਉਹ ਸੀਨੀਅਰ ਕਿਸੇ ਤੋਂ ਪੱਟਾ ਨਹੀਂ ਤੇ ਮੈਂ ਪੱਟਾਣਾ ਜਨਰਲ ਸਪੈਕਟਰ ਜਿਨ੍ਹਾਂ ਨੇ ਜਿੰਨੀ ਅੰਮਲ ਪਾਰਟੀ ਨੇ ਤਾਰੀਖ ਰੱਖ ਕੇ ਸੀ ਸਾਰੇ ਉਹਦੇ ਉਸ ਪਰੇ ਸਾਨੂੰ ਪਰਫਾਰਮ ਆਇਆ ਇੱਕ ਉਹ ਪਰਨ ਖਤਰ ਉਹ ਪਰਫਾਰਮ ਦੇ ਉੱਪਰ ਸਿ ਪਰੇ ਨਾ ਕੋਈ ਹਰ ਹਰ ਪਾਸੇ ਪਰ ਇਲਾਕੇ ਦੇ ਨਾ ਹਲਕੇ ਵਿੱਚ ਹਲਕਾ ਅਨ ਚਾਰ ਤੇ ਇੱਕ ਸੰਪਨ ਦਾ ਪ੍ਰਧਾਨ ਆਇਆ ਬ੍ਰਿੰਦਰ ਤੇ ਹਰ ਸਿੰਘ ਹਰ ਨਾਮ ਪ੍ਰਿੰਦਰ ਹਰੀ ਪਰ ਹਰੀ ਇੱਕ ਤਰਲ ਉਸ ਨਾ ਸਰਨਾ ਉਹ ਸੀਨੀਅਰ ਵੀ ਤਾਂ ਲਾਇਆ ਅੱਜ ਇੰਨੀਆਂ ਜਿੰਗਾਂ ਨੂੰ ਜੀ ਆਇਆਂ ਨੂੰ ਚੇਨ ਦਿਵਤ ਦੀ ਮੀਟਿੰਗ ਰੱਖ ਕੇ ਅਸੀਂ ਨੂੰਸ ਅੱਜ ਇਹਦਾ ਧੰਨ ਚਾਹਉਂ ਸਰਸਾ ਸਾਹਿਬ ਅੱਜ ਕਰਦੇ ਹਾਂ ਕਿ ਤਿਆਰੀਆਂ ਜੀ ਹੋਣ ਦੇ ਸਾਜੀ ਹੋ